ਦੇਵ ਲਾਧੂਕਾ, ਤੁਸੀਂ ਦੇਖ ਰਹੇ ਹੋ Live Fazilka. ਆਪਾਂ ਮੌਜੂਦ ਹਾਂ ਜਲਾਲਾਬਾਦ ਸਬਜ਼ੀ ਮੰਡੀ, ਜਿੱਥੇ ਕਿ ਲਗਾਤਾਰ ਅੱਜ ਨੌਵਾਂ ਦਿਨ ਧਰਨੇ ਨੂੰ ਜਾਰੀ ਹੈ। ਆਪਾਂ ਗੱਲ ਕਰੀਏ ਭੁੱਖ ਹੜਤਾਲ ਦੀ, ਉਹ ਵੀ ਅੱਜ ਨੂੰ ਅੱਜ ਤੀਜਾ ਦਿਨ ਹੋ ਚੁੱਕਿਆ ਹੈ। ਤਾਂ ਬਿਲਕੁਲ ਜਿਹੜੀਆਂ ਵੱਖ-ਵੱਖ ਜਥੇਬੰਦੀਆਂ, ਸੀਪੀਆਈ ਪਾਰਟੀ, ਹੋਰ ਜਿਹੜੀਆਂ ਆਪਾਂ ਡਕੌਂਦਾ ਦੀ ਗੱਲ ਕਰੀਏ, ਕ੍ਰਾਂਤੀਕਾਰੀ ਦੀ ਗੱਲ ਕਰੀਏ, ਹੋਰ ਵੀ ਜਥੇਬੰਦੀਆਂ ਜਿਹੜੀਆਂ ਇੱਥੇ ਇਸ ਧਰਨੇ ਨੂੰ ਸਮਰਥਨ ਦੇ ਰਹੀਆਂ ਨੇ। ਸਾਡੇ ਨਾਲ ਮੌਜੂਦ ਨੇ ਪਰਮਜੀਤ ਢਾਬਾ ਜੀ, ਆਪਾਂ ਨਾਲ ਕਰਦੇ ਹਾਂ ਗੱਲਬਾਤ, ਕੀ ਅਪਡੇਟ ਹੈ ਜੀ। ਸਵਾਗਤ ਹੈ ਜੀ Live Fazilka ਚੈਨਲ ਦੇ ਵਿੱਚ। ਤੁਸੀਂ ਵੀ ਅੱਜ ਸਰ ਬੈਠੇ ਹੋ ਭੁੱਖ ਹੜਤਾਲ 'ਚ, ਕੀ ਨਵੀਂ ਅਪਡੇਟ, ਕੀ ਗੱਲਬਾਤ ਹੈ?
ਅੱਜ ਭੁੱਖ ਹੜਤਾਲ ਦਾ ਤੀਸਰਾ ਦਿਨ ਹੈ ਔਰ ਪੂਰੇ ਪ੍ਰਦਰਸ਼ਨ ਦਾ ਜਿਹੜਾ ਹੈਗਾ ਹੈ, ਉਹ ਨੌਵਾਂ ਦਿਨ ਹੈ। ਤੁਹਾਡੇ ਮਾਧਿਅਮ ਦੇ ਰਾਹੀਂ ਤੁਸੀਂ ਬੜੇ ਸੁਚੱਜੇ ਢੰਗ ਦੇ ਨਾਲ ਲੋਕਾਂ ਤੱਕ ਇਹ ਗੱਲ ਪਹੁੰਚਾਉਣ ਦਾ ਇੱਕ ਕੰਮ ਕੀਤਾ, ਉਹਦੇ ਲਈ ਤੁਹਾਨੂੰ ਸਲੂਟ ਹੈ ਕਿ ਅਸਲ ਵਿੱਚ ਇਹ ਮਾਮਲਾ ਕੀ ਹੈ। ਇਹ ਮਾਮਲਾ, ਇਹ ਜਿਹੜੀ ਇਹ ਸ਼ੈੱਡ ਹੈ, ਜਿਸ ਸ਼ੈੱਡ ਦੇ ਥੱਲੇ ਭੁੱਖ ਹੜਤਾਲ ਤੇ ਬੈਠੇ ਆ, ਔਰ ਇਹ ਸ਼ੈੱਡ ਨੂੰ ਜਿਹੜਾ ਬਣਾਉਣ ਦੇ ਵਿੱਚ ਹਲਕੇ ਦੇ ਵਿਧਾਇਕ ਨੇ, ਬਤੌਰ ਐਮਐਲਏ, ਬਤੌਰ, ਸੌਰੀ, ਵਿਧਾਇਕ ਨੇ ਸ੍ਰੀ ਜਗਦੀਪ ਗੋਲਡੀ ਕੰਬੋਜ ਨੇ ਆਪਣੇ ਕਰ ਕਲਮਾਂ ਦੇ ਨਾਲ ਇਹਦਾ ਨੀਂਹ ਪੱਥਰ ਰੱਖਿਆ ਔਰ ਇਹ ਜਿਹੜੀ ਸ਼ੈੱਡ ਬਣਾਈ। ਨਾਲ ਦੀ ਨਾਲ ਇਹ ਵੀ ਕਹਿ ਦੇਣਾ ਚਾਹੁੰਦਾ ਹਾਂ ਕਿ ਇਸ ਸ਼ੈੱਡ ਤੇ ਲੱਗਿਆ ਪੈਸਾ ਉਹਦਾ, ਉਹਦੇ ਪਰਿਵਾਰ ਦਾ 1 ਰੁਪਈਆ ਨਹੀਂ ਹੈ। ਇਹ ਪੈਸਾ ਸਰਕਾਰ ਦਾ ਹੈ, ਮਾਰਕੀਟ ਕਮੇਟੀ ਦਾ ਹੈ। ਮਾਰਕੀਟ ਕਮੇਟੀ ਨੂੰ ਟੈਕਸ ਜਾਂਦਾ ਹੈ ਆਮ ਲੋਕਾਂ ਦਾ, ਔਰ ਉਹਦੇ ਤੋਂ ਇਹ ਜਿਹੜਾ ਸ਼ੈੱਡ ਬਣਿਆ। ਉਹਨਾਂ ਨੇ ਬਕਾਇਦਾ ਜਿਹੜਾ ਨੀਂਹ ਪੱਥਰ ਹੈ, ਉਹਦੇ ਤੇ ਮੈਂ ਬਕਾਇਦਾ ਡਿਟੇਲ ਦੱਸੀ ਵੀ ਹੈ ਹਲਕੇ ਦੇ ਲੋਕਾਂ ਨੂੰ, ਪੰਜਾਬ ਨੂੰ, ਦੇਸ਼ ਵਾਸੀਆਂ ਨੂੰ ਕਿ ਭਾਈ ਜਿਹੜੇ ਸ਼ੈੱਡ ਦਾ ਨੀਂਹ ਪੱਥਰ ਐਵੇਂ ਨਹੀਂ ਰੱਖਿਆ ਜਾਂਦਾ, ਉਹਦੇ ਤੇ ਬਕਾਇਦਾ ਡਿਟੇਲ ਹੈ। ਔਰ ਉਸ ਤੋਂ ਬਾਅਦ ਇਹਨਾਂ ਨੂੰ ਅਲਾਟ ਹੋ ਗਿਆ ਸੀ। ਲਗਭਗ 2 ਸਾਲ ਹੋ ਚੁੱਕੇ ਨੇ ਜਾਂ ਹੋਣ ਵਾਲੇ ਨੇ, ਇਹ ਸਾਥੀ ਜਿਹੜੇ ਨੇ ਇਸ ਸ਼ੈੱਡ ਦੇ ਥੱਲੇ ਰੇਹੜੀਆਂ ਲਾ ਕੇ ਫਰੂਟ ਦੀਆਂ, ਸਬਜ਼ੀ ਦੀਆਂ ਆਪਣਾ ਗੁਜ਼ਾਰਾ ਕਰ ਰਹੇ ਨੇ। ਇਹ ਕੋਈ ਲੈਂਡਲਾਰਡ ਨਹੀਂ ਹੈਗੇ, ਇਹ ਸਰਮਾਇਆਦਾਰ ਨਹੀਂ ਹੈਗੇ। ਇਹ ਆਪਣੀ ਮਿਹਨਤ ਦੀ ਸ਼ੁਰੂਆਤ ਸਵੇਰੇ 3 ਵਜੇ ਤੋਂ ਕਰਦੇ ਨੇ। 3 ਵਜੇ ਉੱਠਦੇ ਆ, ਇੱਥੇ 4 ਵਜੇ ਪਹੁੰਚਦੇ ਨੇ। 4 ਵਜੇ ਤੋਂ ਲੈ ਕੇ ਰਾਤ 10 ਵਜੇ ਤੱਕ ਇਹਨਾਂ ਦੀ ਡਿਊਟੀ ਬਹੁਤ ਸਖਤ ਹੈ। 16 ਘੰਟੇ ਵੀ ਹੈ, 18 ਘੰਟੇ ਵੀ ਹੈ, 14 ਘੰਟੇ ਵੀ ਹੈ। ਇਹ ਆਪਦੀ ਸਖਤ ਮਿਹਨਤ ਕਰ ਰਹੇ ਨੇ। ਗਰਮੀਆਂ ਦੇ ਵਿੱਚ ਪਸੀਨਾ ਵਹਾਉਂਦੇ ਨੇ, ਸਰਦੀਆਂ ਦੇ ਵਿੱਚ ਆਪਣੇ ਜਿਹੜੇ ਹੱਡ ਠਾਰਦੇ ਨੇ। ਔਰ ਇੱਕਦਮ ਪਤਾ ਨਹੀਂ ਕੀ ਹੈ, ਇੱਥੋਂ ਦੇ ਵਿਧਾਇਕ ਨੂੰ ਜਾਂ ਉਹਦੇ ਜਿਹੜੇ ਨਾਲ ਰੱਖੇ ਹੋਏ ਵਜ਼ੀਰ ਨੇ, ਉਹਨਾਂ ਨੂੰ ਸੁਪਨਾ ਆਉਂਦਾ ਹੈ ਕਿ ਇਹ ਜਿਹੜਾ ਸ਼ੈੱਡ ਹੈ, ਜੇ ਆਪਾਂ ਵੇਚ ਦਈਏ, ਇਹਨਾਂ ਦੇ ਬੂਥ ਕੱਟ ਦਈਏ ਜਾਂ ਇਹਨਾਂ ਦੇ ਫੜ ਕੱਟ ਦਈਏ, ਤੇ ਇਹ ਜਿਹੜਾ ਆਪਣਾ ਵਧੀਆ ਜਿਹੜਾ ਕਹਿ ਸਕਦੇ ਆ ਕਿ ਇੱਥੋਂ ਕਮਾਈ ਹੋ ਸਕਦੀ ਹੈ। ਉਹਨਾਂ ਨੇ ਆਪਦੇ ਵਜ਼ੀਰਾਂ ਦੀ ਗੱਲ ਮੰਨੀ, ਜਿਹੜੇ ਵਜ਼ੀਰ ਕਹਿ ਰਿਹਾ, ਜਿਹੜਾ ਤੇ ਉਹਨਾਂ ਦੇ ਪਿਆਦੇ ਨੇ, ਉਹਨਾਂ ਦੇ ਨਾਲ ਰਹਿੰਦੇ ਨੇ ਔਰ ਕੁਝ ਮੰਡੀ ਦੇ ਵਿੱਚ ਵੀ ਉਹਨਾਂ ਦੇ ਨਾਲ ਕੰਮ ਕਰਨ ਵਾਲੇ। ਉਹਨਾਂ ਨੇ ਪੂਰੀ ਪਲਾਨਿੰਗ ਕੀਤੀ। ਪਲਾਨਿੰਗ ਤੋਂ ਬਾਅਦ ਇਹ ਸ਼ੈੱਡ ਤੇ ਇਹਨਾਂ ਨੂੰ ਕਹਿ ਦਿੱਤਾ ਕਿ ਇਹ ਸ਼ੈੱਡ ਤੁਹਾਡੇ ਤੋਂ ਖਾਲੀ ਕਰਾਓ। ਖਾਲੀ ਕਰਾਉਣ ਦਾ ਇਹਨਾਂ ਨੇ ਕਿਹਾ ਨਾਰਮਲ ਹੈ ਗੱਲ, ਪਰ ਉਹਨਾਂ ਨੇ ਫਿਰ ਨੋਟਿਸ ਲਾਇਆ ਮਾਰਕੀਟ ਕਮੇਟੀ ਵੱਲੋਂ ਬਿਨਾਂ ਕੋਈ ਅਦਾਲਤ ਦੇ ਵਿੱਚ ਜਦੋਂ ਵੀ ਕੋਈ ਪੋਜੈਸ਼ਨ ਵਿੱਚ ਹੁੰਦਾ ਮਨੁੱਖ, ਮੈਂ ਬਤੌਰ ਵਕੀਲ ਜੇ ਗੱਲ ਕਰਨੀ ਹੋਵੇ, ਜਿਹਦੇ ਕੋਲ ਕਾਬਜ਼ਕਾਰ ਹੈ ਜਿਹੜਾ, ਜੇ ਕਾਬਜ਼ਕਾਰ ਤੋਂ ਤੁਸੀਂ ਕਬਜ਼ਾ ਛਡਾਉਣਾ ਹੈ, ਉਹਨੂੰ ਡਿਸਪੋਜੈਸ਼ਨ ਕਹਿੰਦੇ ਆ, ਡਿਸਪੋਜੈਸ ਕਰਨਾ, ਤੇ ਉਹਦੇ ਵਾਸਤੇ ਵੀ ਅਦਾਲਤ ਕੋਲ ਚਾਰਾਜੋਈ ਕਰਨੀ ਪੈਂਦੀ ਹੈ। ਉਹਨਾਂ ਨੇ ਅਦਾਲਤ ਕੋਲ ਚਾਰਾਜੋਈ ਕਰਦਿਆਂ ਨੋਟਿਸ ਵੀ ਦਿੱਤਾ ਤੇ ਨੋਟਿਸ ਦੇ ਵਿੱਚ ਵੀ ਦਿਨ ਦੇਣੇ ਪੈਂਦੇ ਨੇ, ਘੱਟੋ ਘੱਟ 15, ਇੱਕ ਮਹੀਨਾ, ਕਿ ਅਸੀਂ ਜਿਹੜਾ ਇਹ ਚੀਜ਼, ਇੱਕ ਜਗ੍ਹਾ ਖਾਲੀ ਕਰਾਉਣੀ ਹੈ, ਇਸ ਦੇ ਵਿੱਚ ਆਹ ਅਸੀਂ ਪ੍ਰੋਸੀਡਿੰਗ ਕਰਨਾ ਚਾਹੁੰਦੇ ਹਾਂ, ਉਹ ਵੀ ਲੋਕ ਪੱਖੀ ਹੋਵੇ, ਗੁੱਡ ਫੇਥ ਪਬਲਿਕ ਵਾਸਤੇ ਹੋਵੇ, ਤਾਂ ਫਿਰ ਇਹ ਹੈ ਵੀ ਲੋਕ ਵੀ ਮੰਨਦੇ ਨੇ। ਮਨੁੱਖੀ ਸੁਭਾਅ ਹੈ, ਜਦੋਂ ਵੀ ਕਿਸੇ ਚੀਜ਼ ਨੂੰ ਤੁਸੀਂ ਮਨੁੱਖ ਨੂੰ ਸਹੂਲਤ ਦਿੰਦੇ ਹੋ, ਉਹ ਖੁਸ਼ੀ ਮਨਾਉਂਦਾ ਹੈ, ਖੁਸ਼ ਹੁੰਦਾ ਹੈ। ਪਰ ਜਦੋਂ ਕਿਸੇ ਕੋਲ ਕੋਈ ਹੱਕ ਖੋਹਿਆ ਜਾਂਦਾ ਹੈ ਤੇ ਉਹ ਕੁਰਲਾ ਉੱਠਦਾ ਹੈ, ਉਹ ਰੌਲਾ ਪਾਉਂਦਾ ਹੈ। ਇਹਨਾਂ ਨਾਲ ਵਾਪਰੀ, ਇਹਨਾਂ ਨੇ ਨਾਂਹ ਕਰਤੀ ਵੀ ਅਸੀਂ ਆਪਣਾ ਹੱਕ ਨਹੀਂ ਖੋਹਣ ਦਿਆਂਗੇ। ਜਦੋਂ ਹੱਕ ਨਹੀਂ ਖੋਹਣ ਦਿਆਂਗੇ, ਅੜ ਗਏ। ਅੜਨ ਤੋਂ ਬਾਅਦ ਇਹਨਾਂ ਨੇ ਸਾਡੇ ਜਥੇਬੰਦੀ ਤੱਕ, ਪਾਰਟੀ ਤੱਕ ਅਪਰੋਚ ਕੀਤੀ। ਪਾਰਟੀ ਨੇ ਕਿਹਾ ਕਿ ਪਹਿਲਾਂ ਅਸੀਂ ਜਾਣਾਂਗੇ ਅਸਲ ਵਿੱਚ ਅਸਲੀਅਤ ਕੀ ਹੈ। ਅਸੀਂ ਡਾਕੂਮੈਂਟ ਵੀ ਜਾਣਿਆ ਕਿ ਵਾਕਈ ਸ਼ੈੱਡ ਇਹਨਾਂ ਨੂੰ ਅਲਾਟ ਹੋਇਆ ਹੋਇਆ ਹੈ। ਉਹਦੇ ਤੇ ਅਸੀਂ ਕਿਹਾ ਪ੍ਰਸ਼ਾਸਨ ਨੂੰ, ਮਾਰਕੀਟ ਕਮੇਟੀ ਦੇ ਸੈਕਟਰੀ ਨੂੰ ਕਿ ਭਾਈ ਇੱਦਾਂ ਨਾ ਕਰੋ ਕਿ ਇਹਨਾਂ ਦਾ ਜਿਹੜਾ ਇੱਥੇ ਹੈ, ਇਹਨਾਂ ਦਾ ਅੱਡਾ ਲੱਗਿਆ ਰਹਿਣ ਦਿਓ। ਅੱਡਾ ਪੱਟਣਾ ਉਹਨਾਂ ਦਾ ਘਰ ਪੱਟਣ ਬਰਾਬਰ ਹੈ, ਉਹਨਾਂ ਦੀ ਰੋਜੀ ਰੋਟੀ ਖੋਹਣ ਦੇ ਬਰਾਬਰ ਹੈ। ਜਦੋਂ ਇਹਨਾਂ ਨੇ ਕੁਝ ਕਰ ਲਿਆ, ਇਹ ਕੁਛ ਕਰਨ ਤੋਂ ਬਾਅਦ ਇਹ ਅੜੇ ਰਹੇ, ਤਾਂ ਇੱਕ ਮੀਟਿੰਗ ਸੀ 10 ਵਜੇ, ਸਵੇਰੇ 8 ਵਜੇ ਸਾਥੀਆਂ ਨੇ, ਕਾਮਰੇਡ ਸੁਰਿੰਦਰ ਟੱਟੀਆਂ ਆਏ ਔਰ ਉਹਨਾਂ ਨੇ ਪੁਲਿਸ ਦੇ ਜ਼ੋਰ ਤੇ ਗੁੰਡਾਗਰਦੀ ਦੇ ਨਾਲ, ਡਾਂਗਾਂ ਦੇ ਨਾਲ ਇੱਥੇ ਰੇਹੜੀਆਂ ਹਟਾਈਆਂ, ਆਗੂਆਂ ਨੂੰ ਫੜ ਕੇ ਲੈ ਗਏ। ਮਤਲਬ ਇੱਕ ਵੱਡਾ ਜਿਹੜਾ ਹਮਲਾ ਬੋਲਿਆ, ਸ਼ਾਇਦ ਜਲਾਲਾਬਾਦ ਦੇ ਇਤਿਹਾਸ ਵਿੱਚ ਇਸ ਤਰ੍ਹਾਂ ਦਾ ਕਿਰਤੀਆਂ ਤੇ ਹਮਲਾ ਇਹ ਪਹਿਲਾ ਹਮਲਾ ਹੋਏ, ਜਿਸ ਦੀ ਅਸੀਂ ਨਿਖੇਧੀ ਕੀਤੀ। ਉਸ ਤੋਂ ਬਾਅਦ ਇਹ ਜਿਹੜਾ ਸੰਘਰਸ਼ ਸੀ ਭਖ ਗਿਆ ਔਰ ਇਹ ਸੰਘਰਸ਼ ਜਾਰੀ ਹੈ। ਔਰ ਅੱਜ ਦੀ ਅਪਡੇਟ ਦੀ ਗੱਲ ਕਰੀਏ, ਅੱਜ ਤੱਕ ਪ੍ਰਸ਼ਾਸਨ ਸਿਰਫ ਗੱਲਾਂ ਕਰ ਰਿਹਾ ਹੈ ਕਿ ਇਹ ਬਹਿ ਕੇ ਮੀਟਿੰਗ ਕਰੋ। ਮੀਟਿੰਗ ਲਈ ਅਸੀਂ ਤਿਆਰ ਹੈ, ਅਸੀਂ ਭੱਜਦੇ ਨਹੀਂ ਹੈ। ਇਹਨਾਂ ਦਾ ਜਿਹੜਾ ਹੱਕ ਹੈ, ਇਹਨਾਂ ਨੂੰ ਰਾਜੀ ਕਰ ਲਓ, ਕੋਈ ਸਾਡੀ ਅੜੀ ਨਹੀਂ ਹੈ। ਇਹ ਰਾਜੀ ਹੋ ਜਾਣ ਕਿ ਅਸੀਂ ਇਹ ਨਹੀਂ ਵੀ ਇਹਨਾਂ ਨੂੰ ਰੋਕਿਆ ਹੋਇਆ, ਕੋਈ ਜਾਦੂ ਕਰ ਦਿੱਤਾ ਵੀ ਤੁਸੀਂ ਸਾਡੇ ਮੁਤਾਬਕ ਚੱਲਣਾ ਹੈ। ਉਹਨਾਂ ਦਾ ਹੱਕ ਮਿਲ ਜਾਏਗਾ ਤੇ ਇਹ ਜਿਹੜੇ ਇਹ ਸਾਥੀ ਉੱਠ ਜਾਣਗੇ ਜਾਂ ਆਪਣਾ ਇਹ ਹੋਰ ਕਿਤੇ ਚਲੇ ਜਾਣਗੇ, ਹੱਕ ਤੋਂ ਬਿਨਾਂ ਹੀ।
ਜੀ, ਤਾਂ ਜਿਹੜਾ ਤੁਸੀਂ ਆਪਾਂ ਨਵੇਂ ਸ਼ੈੱਡ ਦਾ ਆਪਾਂ ਗੱਲ ਕਰੀਏ, ਵਿਵਾਦ ਹੋ ਰਿਹਾ ਹੈ, ਉਹਦੀ ਸ਼ਰਤ ਸਿਰਫ 240 ਰੇਹੜੀਆਂ ਨੇ, ਉਹਦੇ ਚ ਲੱਗ ਚੁੱਕੀਆਂ ਨੇ। ਹੁਣ ਹੀ ਆਪਾਂ ਗੱਲਾਂ ਸੁਣ ਰਹੇ ਹਾਂ, ਥੋੜੇ ਬਹੁਤੇ ਗੱਲਾਂ ਵਿਵਾਦ ਵੀ ਉਹਨਾਂ ਦੇ ਹੋਣੇ ਸ਼ੁਰੂ ਹੋ ਗਏ ਨੇ। ਤੇ ਜਿਹੜੇ ਬਾਕੀ ਵਾਲੇ ਕਿੱਥੇ ਬਿਠਾਏਗਾ ਐਮਐਲਏ ਸਾਹਿਬ?
ਗੱਲ ਇਹ ਹੈ ਵੀ ਸਵਾਲ ਇਹ ਐਮਐਲਏ ਸਾਹਿਬ ਨੂੰ ਹੀ ਕਰਨਾ ਬਣਦਾ ਹੈ ਕਿ ਉਹ ਕਲੀਅਰ ਦੱਸੇ। ਜੋ ਕਹਿੰਦੇ ਨੇ 10-10 ਰੇਹੜੀਆਂ ਲਾ ਰਹੇ ਨੇ, ਇੱਕ ਬੰਦੇ ਨੇ 10 ਸਬਜ਼ੀਆਂ ਵੇਚਣੀਆਂ ਨੇ, ਘੱਟੋ ਘੱਟ ਦੋ ਤਿੰਨ ਰੇਹੜੀਆਂ ਉਹਨੂੰ ਚਾਹੀਦੀਆਂ। ਉਹਨਾਂ ਦਾ ਇੱਕ ਆਪਣਾ ਸਿਸਟਮ ਹੈ, ਅਲਾਟਮੈਂਟ ਹੈ ਕਾਨੂੰਨੀ ਤੌਰ ਤੇ ਤੁਸੀਂ ਇੱਕ, ਹਾਂ
ਜੀ।
ਰੋਂਦਾ ਪਿਆ ਚੁੱਪ ਕਰ। ਤਾਂ ਇੱਕ ਦਿਨ ਵਿੱਚ ਜਿਹੜਾ ਹੈਗਾ ਹੈ ਕਿ ਉਹ ਇੱਕ ਰੇਹੜੀ ਤੇ ਨਹੀਂ ਸਰ ਸਕਦਾ। ਸੋ ਇਸ ਕਰਕੇ ਹੈ ਕਿ ਅਸੀਂ ਜਿਹੜਾ ਹੈਗਾ ਹੈ, ਉਹ ਬਕਾਇਦਾ ਪ੍ਰਪੋਜ਼ਲ ਨਾਲ ਸਹਿਮਤ ਹੈ ਕਿ ਘੱਟੋ ਘੱਟ ਤਿੰਨ ਰੇਹੜੀਆਂ ਇੱਕ ਵਰਕਰ ਨੂੰ, ਕਿਰਤੀ ਨੂੰ ਦਿੱਤੀਆਂ ਜਾਣ ਤਾਂ ਕਿ ਉਹ ਆਪਣਾ ਸਾਂਭ ਸੰਭਾਲ ਸਮਾਨ ਸਾਂਭ ਸਕੇ। 10 ਤੇ ਅਸੀਂ ਹੱਕ ਵਿੱਚ ਨਹੀਂ ਹੈ। ਉੱਥੇ ਰੇਹੜੀਆਂ ਜਿਹੜੀਆਂ ਸੜਕਾਂ ਤੇ ਖੜੀਆਂ ਨੇ ਜਾਂ ਬਾਹਰ ਧੁੱਪੇ ਅੱਜ ਵੀ ਉੱਥੇ ਖੜੀਆਂ ਨੇ, ਆਲੂ ਵਾਲੇ ਸਾਥੀ ਨੇ, ਸਬਜ਼ੀ ਵਾਲੇ ਨੇ, ਪਿਆਜ਼ਾਂ ਵਾਲੇ ਨੇ, ਉਹਨਾਂ ਦੀਆਂ ਰੇਹੜੀਆਂ ਅੱਜ ਵੀ ਸਹੀ ਜਗ੍ਹਾ ਤੇ ਨਹੀਂ ਲੱਗੀਆਂ ਹੋਈਆਂ। ਪ੍ਰਚਾਰ ਹੈ, ਧੂਆਂਧਾਰ ਪ੍ਰਚਾਰ ਹੈ, ਜਿਹੜਾ ਉਹਨਾਂ ਦਾ ਮੀਡੀਆ ਹੈ, ਮੈਂ ਕਹਿ ਸਕਦਾ ਗੋਦੀ ਮੀਡੀਆ ਹੈ, ਗੋਲਡੀ ਮੀਡੀਆ ਹੈ, ਉਹ ਇਹ ਗੱਲ ਦਾ ਬੜਾ ਪ੍ਰਚਾਰ ਜ਼ੋਰ ਲਾ ਕੇ ਕਰ ਰਿਹਾ ਹੈ ਕਿ ਭਾਈ ਇਹ ਤਾਂ ਐਵੇਂ ਵਿਵਾਦ ਕਰ ਰਹੇ ਨੇ, ਲੋਕ ਬੜੇ ਉੱਥੇ ਸੁਖੀ ਨੇ, LED ਲੱਗੀ ਹੈ, ਪੱਖੇ ਲੱਗੇ ਨੇ। ਮਤਲਬ ਇਹ ਜਿਹੜਾ ਹੈਗਾ ਹੈ, ਹਕੀਕਤ ਜਿਹੜੀ ਹੈ ਉੱਥੇ ਜਾ ਕੇ ਵੇਖਿਓ, ਪੈਮਾਇਸ਼ ਕਰਿਓ ਕਿ ਕਿੰਨੀਆਂ ਰੇਹੜੀਆਂ ਉੱਥੇ ਲੱਗ ਸਕਦੀਆਂ ਨੇ। ਔਰ ਜੇਕਰ ਇਹ ਵੀ ਰੇਹੜੀਆਂ ਲੱਗ ਸਕਦੀਆਂ ਹੋਣ, ਸਾਨੂੰ ਕੋਈ ਇਤਰਾਜ਼ ਨਹੀਂ ਹੋਏਗਾ। ਉਹਦੀ ਪ੍ਰੋਪਰ ਤੌਰ ਤੇ ਪੈਮਾਇਸ਼ ਕਰਕੇ ਉਹਨਾਂ ਦੀ ਬਕਾਇਦਾ ਅਲਾਟਮੈਂਟ ਕਰਕੇ ਉਹਨਾਂ ਨੂੰ ਰੇਹੜੀਆਂ ਦੀ ਜਗ੍ਹਾ ਦਿੱਤੀ ਜਾਵੇ। ਨਾਲ ਦੀ ਨਾਲ ਸਾਡਾ ਇਹ ਸਵਾਲ ਸਟੈਂਡ ਰਹੇਗਾ ਕਿ ਇਸ ਫੜ ਦਾ, ਇਸ ਸ਼ੈੱਡ ਦਾ ਕਰਨਾ ਕੀ ਹੈ? ਜਦੋਂ ਸਬਜ਼ੀ ਵਾਸਤੇ ਹੈ, ਸਬਜ਼ੀ ਮੰਡੀ ਸਬਜ਼ੀ ਵਾਸਤੇ ਹੋਏਗੀ ਨਾ, ਫਰੂਟ ਵਾਸਤੇ ਹੋਏਗੀ, ਤਾਂ ਫਿਰ ਇਹਨੂੰ ਕਮਰਸ਼ੀਅਲਾਈਜੇਸ਼ਨ ਕਰਕੇ ਕੋਈ ਹੋਰ ਕੰਮ ਵਾਸਤੇ ਵਰਤਿਆ ਜਾਵੇ, ਬਿਲਕੁਲ ਨਹੀਂ।
ਜੀ। ਤਾਂ ਪਿੱਛੇ ਜਿਹੇ ਆਪਾਂ ਐਮਐਲਏ ਸਾਹਿਬ ਦਾ ਬਿਆਨ ਵੀ ਸੁਣਿਆ ਸੀ ਵੀ ਇਹ ਜਿਹੜੇ ਇਹ ਦਬਾਅ ਪਾ ਰਹੇ ਨੇ, ਕੁਝ ਹੋਰ ਗੱਲਾਂ ਵੀ ਹੋਈਆਂ ਸੀ ਐਮਐਲਏ ਸਾਹਿਬ ਵੱਲੋਂ। ਅਸਲ 'ਚ ਤੁਹਾਨੂੰ ਕੀ ਲੱਗਦਾ ਹੈ, ਦਬਾਅ ਐਮਐਲਏ ਸਾਹਿਬ ਪਾ ਰਹੇ ਨੇ ਕਿ ਰੇਹੜੀ ਫੜੀ ਵਾਲੇ ਪਾ ਰਹੇ ਨੇ?
ਸਿੱਧੇ ਤੌਰ ਤੇ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਜਿਹੜੀ ਲੜਨ ਵਾਲੀ ਧਿਰ ਹੈ, ਵਿਰੋਧੀ ਧਿਰ ਹੈ ਜਾਂ ਕਿਰਤੀ ਲੋਕ ਨੇ, ਉਹ ਇੱਕ ਚੁਣੇ ਹੋਏ ਨੁਮਾਇੰਦੇ ਤੇ ਕਿਵੇਂ ਦਬਾਅ ਪਾ ਸਕਦੇ? ਉਹ ਹੱਕ ਮੰਗਣ ਵਾਸਤੇ ਉਹ ਚੀਕ ਚੀਕ ਕੇ ਤਾਂ ਕਹਿ ਸਕਦੇ ਨੇ ਕਿ ਸਾਡਾ ਹੱਕ ਦੇ, ਪਰ ਇਹ ਨਹੀਂ ਕਹਿ ਸਕਦੇ ਕਿ ਉਹ ਜਿਹੜਾ ਹੈਗਾ ਹੈ ਦਬਾਅ ਪਾਉਣ ਦੀ ਗੱਲ ਕਰ ਰਹੇ ਹੋਣ ਜਾਂ ਕਿਸੇ ਤਰ੍ਹਾਂ ਉਹ ਹੋਰ ਇਹ ਗੱਲ ਕਰ ਰਹੇ ਹੋਣ। ਸੋ ਇਹ ਇਹਨਾਂ ਦਾ ਜਿਹੜਾ ਹੈਗਾ ਹੈ, ਉਹ ਬਿਲਕੁਲ ਗਲਤ ਹੈ ਕਿ ਜਿਹੜਾ ਉਹ ਦਬਾਅ ਪਾ ਰਹੇ ਨੇ। ਦਬਾਅ ਪਾਉਣ ਵਾਲਾ ਤਾਂ ਉਹਨੇ ਦਬਾਅ ਪਾਇਆ, ਉਹਨੇ ਕੋਈ ਸਟੇਟਮੈਂਟ ਦਿੱਤੀ ਹੈ ਕਿ ਭਾਈ ਜਿਹੜਾ ਹੈਗਾ ਮੈਂ ਬਲੈਕਮੇਲਰਾਂ ਦੇ ਅੱਗੇ ਝੁਕਣ ਵਾਲਾ ਨਹੀਂ ਹਾਂ। ਜਿਹੜੇ ਬੈਠੇ ਨੇ ਉਹਨਾਂ ਦਾ ਜ਼ਰੂਰ ਇਹ ਜਾਂਚ ਕਰਾਵੇ ਕਿ ਕਿਹੜੇ ਬਲੈਕਮੇਲਰ ਨੇ, ਪਰ ਨਾਲ ਦੀ ਨਾਲ ਇਮਾਨਦਾਰੀ ਨਾਲ ਇਹ ਵੀ ਦੱਸੇ ਨਾ ਕਿ ਮੇਰੀ ਪਹਿਲਾਂ ਜਾਇਦਾਦ ਕਿੰਨੀ ਸੀ ਤੇ ਅੱਜ ਉਹਨਾਂ ਦੀ ਜਾਇਦਾਦ ਕਿੰਨੀ ਹੈ। ਉਹਨਾਂ ਨੂੰ ਇਸ ਗੱਲ ਦੇ ਬਿਆਨ ਦੇਣੇ, ਤੈਸ਼ ਵਿੱਚ ਆ ਕੇ ਸਭਿਅਕ ਸ਼ਬਦ ਬੋਲਣੇ ਚਾਹੀਦੇ ਨੇ। ਵਿਰੋਧੀ ਧਿਰ ਹੈ, ਸਾਡੇ ਆਗੂ ਬੋਲ ਰਹੇ ਨੇ, ਅਸੀਂ ਉਹਨਾਂ ਨੂੰ ਵੀ ਕਿਹਾ ਹੈ ਕਿ ਆਪਾਂ ਸਭਿਅਕ ਸ਼ਬਦਾਂ ਦੇ ਵਿੱਚ ਉਹਨਾਂ ਨੂੰ ਜਵਾਬ ਦਈਏ। ਪਰ ਵਿਰੋਧੀ ਧਿਰ ਹੈ, ਜਿਹੜੇ ਇਹ ਲੜਨ ਵਾਲੇ ਲੋਕ ਨੇ, ਇਹਨਾਂ ਦੀ ਮਜਬੂਰੀ ਹੈ। ਪਰ ਇੱਕ ਚੁਣਿਆ ਹੋਇਆ ਨੁਮਾਇੰਦਾ ਵੱਡੀ ਗਿਣਤੀ ਵਿੱਚ ਉਹਨਾਂ ਨੇ ਜਿਹੜਾ ਵੋਟਾਂ ਪਾਈਆਂ ਨੇ, ਉਹਨਾਂ ਦਾ ਰੋਸ ਵੀ ਜਾਇਜ਼ ਹੈ। ਭਾਈ, ਅਸੀਂ ਵੋਟਾਂ ਪਾਈਆਂ ਨੇ, ਲੱਡੂ ਵੰਡੇ ਨੇ, ਅੱਜ ਸਾਡੇ ਤੇ ਕਿਉਂ ਅਤਿਆਚਾਰ ਕਰ ਰਹੇ ਹੋ? ਸਾਡੇ ਵੱਲੋਂ ਕੋਈ ਦਬਾਅ ਨਹੀਂ ਹੈ, ਸਾਡੇ ਵੱਲੋਂ ਰਿਕੁਐਸਟ ਹੈ, ਅਪੀਲ ਹੈ ਕਿ ਉਹਨਾਂ ਨੂੰ ਫਰਾਖ ਦਿਲੀ ਦੇ ਨਾਲ ਆ ਕੇ ਇਹਨਾਂ ਦਾ ਮਸਲਾ ਹੱਲ ਕਰਨਾ ਚਾਹੀਦਾ ਹੈ। ਇਹਨਾਂ ਨੇ 99% ਵੋਟਾਂ ਪਾਈਆਂ। ਜੀ। ਅਸੀਂ ਤਾਂ ਵੋਟਾਂ ਪਾਈਆਂ ਨਹੀਂ, ਭਾਰਤੀ ਕਮਿਊਨਿਸਟ ਪਾਰਟੀ ਦਾ ਆਪਣਾ ਕੈਂਡੀਡੇਟ ਸੀ, ਵੋਟਾਂ ਤੇ ਇਹਨਾਂ ਪਾਈਆਂ ਨੇ। ਜਿਨ੍ਹਾਂ ਨੇ ਵੋਟਾਂ ਪਾਈਆਂ ਨੇ ਤੇ ਭਾਈ ਉਹਨਾਂ ਨੂੰ ਦੀ ਤਾਂ ਗੱਲ ਸੁਣਨੀ ਚਾਹੀਦੀ ਹੈ ਨਾ, ਉਹਨਾਂ ਨੇ ਜਿਤਾਇਆ ਹੈ, ਉਹਨਾਂ ਕਰਕੇ ਐਮਐਲਏ ਹੈ।
ਉਹਨਾਂ ਕਰਕੇ ਤੂੰ ਉਡਾਰੀ ਮਾਰ ਰਿਹਾ, ਉਹਨਾਂ ਕਰਕੇ ਤੇਰੀ ਪਾਇਲਟ ਗੱਡੀ ਲੱਗੀ ਹੋਈ ਹੈ, ਉਹਨਾਂ ਕਰਕੇ ਤੂੰ ਕੁਝ ਵੀ ਬੋਲ ਰਿਹਾ ਹੈ ਬਿਨਾਂ ਸੋਚੇ ਸਮਝੇ, ਇਹ ਇਹਨਾਂ ਕਰਕੇ ਹੈ। ਆਉਣ ਵਾਲੇ ਦਿਨਾਂ ਵਿੱਚ ਇਹ ਤਖਤ ਉਤਰ ਜਾਣਗੇ, ਤਖਤੇ ਪਲਟੇ ਜਾਣਗੇ, ਲੋਕ ਬਦਲ ਜਾਣਗੇ, ਕੁਝ ਨਹੀਂ ਪੱਲੇ ਰਹੇਗਾ। ਫਿਰ ਇਹ ਲੋਕਾਂ ਦੀਆਂ ਬਦਦੁਆਵਾਂ, ਇਹ ਲੋਕਾਂ ਦੀ ਜਿਹੜੀ ਜਿਨ੍ਹਾਂ ਦੇ ਨਾਲ ਤੁਸੀਂ ਬੇਇਨਸਾਫੀ ਕੀਤੀ ਹੈ, ਉਹ ਆਉਣ ਵਾਲੇ, ਮੈਂ ਕਹਿੰਦਾ ਵੀ ਤੁਹਾਡੀ ਪੀੜ੍ਹੀ ਨੂੰ ਵੀ, ਆਉਣ ਵਾਲੀ ਪੀੜ੍ਹੀ ਨੂੰ ਵੀ ਜਵਾਬ ਦੇਣਾ ਪਏਗਾ ਕਿ ਕਿਸੇ ਵੀ ਕੀਮਤ ਤੇ ਤੁਸੀਂ ਬਚ ਨਹੀਂ ਸਕੋਗੇ। ਤੁਹਾਨੂੰ ਹਕੀਕੀ ਤੌਰ ਤੇ ਗਰਾਊਂਡ ਪੱਧਰ ਤੇ ਜਾਣ ਕੇ ਇਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ। ਜਿਸ ਤਰ੍ਹਾਂ ਵੋਟਾਂ ਲੈਣ ਆਉਂਦੇ ਸੀ, ਉਹ ਭੈਣਾਂ ਕਹਿ ਰਹੀਆਂ ਨੇ, ਸਾਡਾ ਭਰਾ ਬਣ ਕੇ, ਪੁੱਤ ਬਣ ਕੇ, ਛੋਟਾ ਵੀਰ ਬਣ ਕੇ ਵੋਟਾਂ ਮੰਗਣ ਆਉਂਦਾ ਸੀ। ਅੱਜ ਇਹਨੂੰ ਕੀ ਫਿਟਕ ਪੈ ਗਈ? ਅੱਜ ਕਿਉਂ ਬਦਲ ਗਿਆ ਹੈ? ਚਾਰ ਬੰਦਿਆਂ ਪਿੱਛੇ ਜਿਹੜੇ ਇਹਨੂੰ ਕਮਾਈ ਕਰਕੇ ਦੇ ਰਹੇ ਨੇ, ਲੁੱਟ ਕਰਕੇ, ਇਹ ਲੁੱਟ ਕਰਕੇ ਨਹੀਂ ਦੇ ਸਕਦੇ, ਇਹ ਗੁੰਡਾ ਟੈਕਸ ਨਹੀਂ ਦੇ ਸਕਦੇ। ਇਸ ਕਰਕੇ ਉਹਨਾਂ ਦਾ ਵਿਰੋਧ ਕਰਨਾ ਮਾੜੀ ਗੱਲ ਹੈ। ਸੋਚਣਾ ਚਾਹੀਦਾ ਹੈ, ਨਾ ਸੋਚੇਗਾ ਤਾਂ ਸੋਚਣ ਲਈ ਮਜਬੂਰ ਲੋਕ ਜ਼ਰੂਰ ਕਰਨਗੇ।
ਜੀ, ਤੁਸੀਂ ਵੀ ਅੱਜ ਬੈਠੇ ਹੋ ਭੁੱਖ ਹੜਤਾਲ ਤੇ, ਤੁਹਾਡੀ ਫੈਮਿਲੀ ਵੀ ਸਾਰੀ ਬੈਠੀ ਹੈ, ਪਰ ਸਵਾਲ ਇਹ ਬਣਦਾ ਹੈ, ਜੇਕਰ ਨਹੀਂ ਮੰਨਦੇ ਵਿਧਾਇਕ ਸਾਹਿਬ, ਪ੍ਰਸ਼ਾਸਨ ਨਹੀਂ ਮੰਨਦਾ, ਤਾਂ ਫਿਰ ਅਗਲੀ ਕਾਰਵਾਈ ਕੀ ਹੋਵੇਗੀ?
ਸਾਡਾ ਪੁਰਅਮਨ ਢੰਗ ਦੇ ਨਾਲ ਸ਼ਾਂਤੀਪੂਰਵਕ ਇਹ ਸੰਘਰਸ਼ ਜਾਰੀ ਰਹੇਗਾ। ਕੋਈ ਉਗਰ ਨਹੀਂ ਹੈ, ਕੋਈ ਅਸੀਂ ਹੁੱਲੜਬਾਜ਼ੀ ਨਹੀਂ ਫੈਲਾਉਣੀ। ਪੁਰਅਮਨ ਢੰਗ ਦੇ ਨਾਲ ਇਹ ਸੰਘਰਸ਼ ਸਾਡਾ ਉਸੇ ਤਰ੍ਹਾਂ ਜਾਰੀ ਰਹੇਗਾ ਜਦੋਂ ਤੱਕ ਇਹਨਾਂ ਰੇਹੜੀ ਫੜੀ ਵਾਲਿਆਂ ਦੇ ਜਿਹੜੇ ਬਣਦੇ ਹੱਕ ਉਹਨਾਂ ਨੂੰ ਮਿਲ ਨਹੀਂ।
ਜੀ, ਇੱਕ ਆਖਰੀ ਸਵਾਲ ਜ਼ਰੂਰ ਕਰਾਂਗੇ। ਅੱਜ ਜਿਵੇਂ ਇਹ ਛੋਟਾ ਜਿਹਾ ਮੁੱਦਾ ਆਪਾਂ ਗੱਲ ਕਰੀਏ ਰੇਹੜੀ ਫੜੀ ਵਾਲਾ, ਤਾਂ ਜਿਹੜੇ ਹੋਰ ਵੱਡੇ ਮੁੱਦੇ ਨੇ ਪੰਜਾਬ ਦੇ, ਬੇਰੁਜ਼ਗਾਰੀ ਦੀ ਗੱਲ ਕਰੀਏ, ਆਪਾਂ ਗੱਲ ਨਸ਼ੇ ਦੀ ਕਰੀਏ, ਤਾਂ ਧਿਆਨ ਉਧਰ ਦੇਣ ਦੀ ਲੋੜ ਹੈ, ਤਾਂ ਉਧਰ ਧਿਆਨ ਘੱਟ ਦਿੱਤਾ ਜਾ ਰਿਹਾ, ਇੱਧਰ ਧਿਆਨ ਜ਼ਿਆਦਾ ਦਿੱਤਾ ਜਾ ਰਿਹਾ।
ਪੂਰੇ ਪੰਜਾਬ ਦੇ ਵਿੱਚ, ਤੁਹਾਡਾ ਸਵਾਲ ਪੰਜਾਬ ਦੇ ਮੁੱਦਿਆਂ ਨਾਲ ਜੁੜਿਆ ਹੋਇਆ ਹੈ। ਇਹ ਗੱਲ ਸੱਚ ਹੈ ਕਿ ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਉਹ ਬਿਲਕੁਲ ਨਾਜ਼ੁਕ ਹੈ। ਸ਼ਰੇਆਮ ਗੋਲੀਆਂ ਮਾਰ ਕੇ ਨੌਜਵਾਨਾਂ ਦਾ ਕਤਲ ਕੀਤਾ ਜਾ ਰਿਹਾ ਹੈ। ਇੱਥੋਂ ਤੱਕ ਕਿ ਬੋਲਣ ਵਾਲਿਆਂ ਦਾ ਮੂੰਹ ਬੰਦ ਕਰਨ ਵਾਸਤੇ ਗੋਲੀ ਦਾ ਵੀ ਡਰਾਵਾ ਦਿੱਤਾ ਜਾ ਰਿਹਾ ਹੈ ਔਰ ਇਸ ਤੋਂ ਇਲਾਵਾ ਉਹਨਾਂ ਦੇ ਮੂੰਹ ਬੰਦ ਕਰਨ ਵਾਸਤੇ ਉਹਨਾਂ ਦੇ ਖਿਲਾਫ ਪਰਚੇ ਵੀ ਦਰਜ ਕੀਤੇ ਜਾ ਰਹੇ ਨੇ। ਜਿਹੜੇ ਨਿਰਪੱਖ ਬੋਲਦੇ ਨੇ ਪੱਤਰਕਾਰ, ਉਹਨਾਂ ਨੂੰ ਵੀ ਜਿਹੜਾ ਹੈਗਾ ਹੈ, ਕਿਤੇ ਨਾ ਕਿਤੇ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਬੇਰੁਜ਼ਗਾਰੀ ਤਾਂ ਹੱਦਾਂ ਬੰਨੇ ਪਾਰ ਟੱਪ ਗਈ ਹੈ ਕਿ ਜਿਹੜਾ ਸਾਡਾ ਪੰਜਾਬ ਹੈ, ਪੰਜਾਬ ਦੇ ਵਿੱਚ ਜਿਹੜਾ ਨਵੇਂ ਸਰਵੇ ਆਇਆ ਹੈ ਕਿ ਬੇਰੁਜ਼ਗਾਰਾਂ ਨੂੰ ਜਿਹੜਾ ਬੇਰੁਜ਼ਗਾਰੀ ਭੱਤੇ ਦੇ ਨਾਂ ਤੇ ਭੱਤਾ ਦਿੱਤਾ ਜਾਂਦਾ ਸੀ, ਉਹ ਨਹੀਂ ਦਿੱਤਾ ਜਾ ਰਿਹਾ। ਔਰ ਉਹਦੇ ਵਾਸਤੇ 1 ਕਰੋੜ ਤੋਂ ਵੱਧ ਪੰਜਾਬ ਦੇ ਮੁੰਡੇ ਕੁੜੀਆਂ ਬੇਰੁਜ਼ਗਾਰ ਨੇ।